ਸਫਲ ਹੋਣਾ ਚਾਹੁੰਦੇ ਹੋ ਤਾਂ ਇਹ 7 ਕੰਮ ਜ਼ਰੂਰ ਕਰੋ। ਕਹਿੰਦੇ ਨੇ ਕਿ ਦਿਨ ਦਾ ਪਹਿਲਾ ਘੰਟਾ ਉਹ ਸਮਾਂ ਹੁੰਦਾ ਹੈ ਜਿਸ ਸਮੇਂ ਤੈਅ ਹੁੰਦਾ ਹੈ ਕਿ ਤੁਹਾਡੀ ਜ਼ਿੰਦਗੀ ਦੀ ਬੇੜੀ ਕਿਸ ਕਿਨਾਰੇ ਲੱਗੇਗੀ। ਕੀ ਤੁਸੀਂ ਕਦੇ ਸੋਚਿਆ ਹੈ ਕਿ ਦੁਨੀਆ ਦੇ ਉਹ ਮਹਾਨ ਲੋਕ ਜਿਨ੍ਹਾਂ ਨੇ ਇਤਿਹਾਸ ਸਿਰਜਿਆ ਤੇ ਸਫਲਤਾ ਪ੍ਰਾਪਤ ਕੀਤੀ ਹੈ, ਉਹਨਾਂ ਕੋਲ ਵੀ ਤਾਂ ਉਹੀ 24 ਘੰਟੇ ਸੀ ਜਿਹੜੇ ਸਾਡੇ ਕੋਲ ਨੇ? ਫਰਕ ਸਿਰਫ ਇਹ ਹੈ ਕਿ ਉਹ ਜਾਣਦੇ ਸੀ ਕਿ ਸਵੇਰ ਨੂੰ ਕਿਵੇਂ ਜਿੱਤਣਾ ਹੈ। ਅੱਜ ਅਸੀਂ ਭਾਰਤ ਦੇ ਉਸ ਸ਼ੇਰ ਦੀ ਗੱਲ ਕਰਾਂਗੇ ਜਿਸ ਦੀ ਆਵਾਜ਼ ਵਿੱਚ ਇੰਨੀ ਦਹਾੜ ਸੀ ਕਿ ਸੁੱਤੀ ਹੋਈ ਮਨੁੱਖਤਾ ਵੀ ਜਾਗ ਪੈਂਦੀ ਸੀ। ਸਵਾਮੀ ਵਿਵੇਕਾਨੰਦ ਜੀ ਕਹਿੰਦੇ ਸੀ, ਉੱਠੋ, ਜਾਗੋ ਤੇ ਉਦੋਂ ਤੱਕ ਨਾ ਰੁਕੋ ਜਦੋਂ ਤੱਕ ਤੁਹਾਨੂੰ ਮੰਜ਼ਿਲ ਨਾ ਮਿਲ ਜਾਏ। ਪਰ ਜਾਗਣ ਦਾ ਮਤਲਬ ਸਿਰਫ ਅੱਖਾਂ ਖੋਲ੍ਹਣਾ ਨਹੀਂ, ਆਪਣੀ ਰੂਹ ਦੇ ਮਕਸਦ ਨੂੰ ਜਗਾਉਣਾ ਹੈ। ਆਓ ਅੱਜ ਉਹਨਾਂ 7 ਨੁਸਖਿਆਂ ਬਾਰੇ ਗੱਲ ਕਰੀਏ ਜੋ ਆਉਣ ਵਾਲੇ 21 ਦਿਨਾਂ ਵਿੱਚ ਤੁਹਾਡੀ ਸੁਸਤੀ ਤੇ ਅਸਫਲਤਾ ਨੂੰ ਜੜ੍ਹੋਂ ਮੁਕਾ ਦੇਣਗੇ। ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਉੱਠਣ ਦੀ ਆਦਤ ਪਾਓ। ਜਿਹੜਾ ਬੰਦਾ ਸੂਰਜ ਨੂੰ ਜਗਾਉਂਦਾ ਹੈ, ਉਹ ਦੁਨੀਆ ਜਿੱਤਦਾ ਹੈ। ਜਦੋਂ ਸਾਰੀ ਦੁਨੀਆ ਸੁੱਤੀ ਹੁੰਦੀ ਹੈ, ਉਦੋਂ ਤੁਹਾਡਾ ਕਨੈਕਸ਼ਨ ਸਿੱਧਾ ਪਰਮਾਤਮਾ ਨਾਲ ਹੁੰਦਾ ਹੈ। ਉਸ ਵੇਲੇ ਮੰਗੀ ਦੁਆ ਤੇ ਕੀਤੀ ਮਿਹਨਤ ਕਦੇ ਖਾਲੀ ਨਹੀਂ ਜਾਂਦੀ। ਕੋਈ ਇੱਕ ਵਿਚਾਰ ਲਓ ਤੇ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਓ। ਸਵੇਰੇ ਉੱਠ ਕੇ ਇਹ ਤੈਅ ਕਰੋ ਕਿ ਅੱਜ ਦਾ ਉਹ ਕਿਹੜਾ ਖਾਸ ਕੰਮ ਹੈ ਜੋ ਤੁਹਾਨੂੰ ਮੰਜ਼ਿਲ ਦੇ ਨੇੜੇ ਲੈ ਕੇ ਜਾਵੇਗਾ। ਮਲਟੀਟਾਸਕਿੰਗ ਦੀ ਬਜਾਏ ਕਿਸੇ ਇੱਕ ਕੰਮ ਤੇ ਫੋਕਸ ਕਰੋ। ਦਿਨ ਵਿੱਚ ਇੱਕ ਵਾਰ ਆਪਣੇ ਆਪ ਨਾਲ ਗੱਲ ਜ਼ਰੂਰ ਕਰੋ। ਸਵੇਰੇ ਉੱਠ ਕੇ ਫੋਨ ਦੇਖਣ ਦੀ ਬਜਾਏ 5-10 ਮਿੰਟ ਸ਼ਾਂਤ ਬੈਠੋ। ਜਦੋਂ ਮਨ ਦੀਆਂ ਤਾਕਤਾਂ ਇੱਕ ਥਾਂ ਇਕੱਠੀਆਂ ਹੁੰਦੀਆਂ ਨੇ ਤਾਂ ਅਸੰਭਵ ਕੁਝ ਵੀ ਨਹੀਂ ਰਹਿੰਦਾ। ਇੱਕ ਕਮਜ਼ੋਰ ਸਰੀਰ ਕਦੇ ਮਹਾਨ ਦਿਮਾਗ ਦਾ ਘਰ ਨਹੀਂ ਬਣ ਸਕਦਾ। ਸਵੇਰੇ 20 ਮਿੰਟ ਕਸਰਤ ਜਾਂ ਯੋਗਾ ਜ਼ਰੂਰ ਕਰੋ ਤਾਂ ਜੋ ਤੁਹਾਡੀਆਂ ਨਾੜਾਂ ਫੌਲਾਦੀ ਬਣ ਸਕਣ, ਤੁਹਾਡਾ ਸਰੀਰ ਮਜ਼ਬੂਤ ਹੋਵੇ। ਦਿਨ ਵਿੱਚ ਇੱਕ ਵਾਰ ਆਪਣੇ ਆਪ ਨਾਲ ਗੱਲ ਜ਼ਰੂਰ ਕਰੋ। ਸਵੇਰੇ ਉੱਠ ਕੇ ਫੋਨ ਦੇਖਣ ਦੀ ਬਜਾਏ 5-10 ਮਿੰਟ ਸ਼ਾਂਤ ਬੈਠੋ। ਸਵੇਰੇ ਉੱਠ ਕੇ ਨੈਗੇਟਿਵ ਖਬਰਾਂ ਦੀ ਬਜਾਏ ਕਿਸੇ ਮਹਾਨ ਇਨਸਾਨ ਦੀ ਜੀਵਨੀ ਜਾਂ ਪਵਿੱਤਰ ਗ੍ਰੰਥ ਦੇ 5 ਪੰਨੇ ਪੜ੍ਹੋ। ਜੇ ਦਿਮਾਗ ਖਾਲੀ ਹੋਵੇਗਾ ਤਾਂ ਜ਼ਿੰਦਗੀ ਨਹੀਂ ਚੱਲੇਗੀ। ਸਵੇਰ ਦਾ ਇਹ ਪੜ੍ਹਨਾ ਤੁਹਾਡੇ ਦਿਮਾਗ ਨੂੰ ਪੂਰੇ ਦਿਨ ਲਈ ਪੋਜ਼ਿਟਿਵ ਚਾਰਜ ਕਰ ਦਿੰਦਾ ਹੈ। ਸਵੇਰੇ ਸ਼ੀਸ਼ੇ ਸਾਹਮਣੇ ਖੜ੍ਹੇ ਹੋ ਕੇ ਆਪਣੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖੋ ਤੇ ਕਹੋ, ਮੈਂ ਨਿਡਰ ਹਾਂ ਤੇ ਮੇਰੇ ਵਿੱਚ ਬੇਅੰਤ ਤਾਕਤ ਹੈ। ਮੁਸ਼ਕਿਲਾਂ ਤੋਂ ਨਾ ਭੱਜੋ, ਉਹਨਾਂ ਦਾ ਸਾਹਮਣਾ ਕਰੋ। ਜਦੋਂ ਤੁਸੀਂ ਖੁਦ ਤੇ ਵਿਸ਼ਵਾਸ ਕਰਦੇ ਹੋ, ਤਦ ਹੀ ਤੁਸੀਂ ਰੱਬ ਤੇ ਵਿਸ਼ਵਾਸ ਕਰ ਸਕਦੇ ਹੋ। ਸਿਰਫ ਆਪਣੇ ਲਈ ਹੀ ਜਿਉਣਾ ਕਾਫੀ ਨਹੀਂ ਹੈ। ਸਵੇਰੇ ਇਹ ਸੋਚ ਕੇ ਨਿਕਲੋ ਕਿ ਅੱਜ ਮੈਂ ਕਿਸੇ ਦੇ ਚਿਹਰੇ ਤੇ ਮੁਸਕਰਾਹਟ ਕਿਵੇਂ ਲਿਆ ਸਕਦਾ। ਕਿਸੇ ਦੀ ਛੋਟੀ ਜਿਹੀ ਮਦਦ ਕਰਨਾ ਤੁਹਾਨੂੰ ਮਾਨਸਿਕ ਸਕੂਨ ਤੇ ਉੱਚਾ ਦਰਜਾ ਬਖਸ਼ੇਗਾ। ਮੰਜ਼ਿਲ ਤੁਹਾਡੀ ਉਡੀਕ ਕਰ ਰਹੀ ਹੈ, ਪਰ ਰਸਤਾ ਤੁਹਾਡੇ ਬਿਸਤਰੇ ਤੋਂ ਨਿਕਲਦਾ ਹੈ। ਅੱਜ ਹੀ ਇਹ ਪ੍ਰਣ ਲਵੋ ਕਿ ਕੱਲ੍ਹ ਦੀ ਸਵੇਰ ਇੱਕ ਨਵੀਂ ਸ਼ੁਰੂਆਤ ਹੋਏਗੀ। ਕੀ ਤੁਸੀਂ ਕੱਲ੍ਹ ਸਵੇਰੇ ਸੂਰਜ ਤੋਂ ਪਹਿਲਾਂ ਉੱਠਣ ਦੀ ਚੁਣੌਤੀ ਲੈਣ ਲਈ ਤਿਆਰ ਹੋ? ਜੇ ਹਾਂ, ਤਾਂ ਕਮੈਂਟ ਸੈਕਸ਼ਨ ਵਿੱਚ ਹਾਂ ਲਿਖੋ ਤੇ ਤੁਹਾਡੇ ਲਈ ਇਹੋ ਜਿਹੀਆਂ ਹੋਰ ਪੋਜ਼ਿਟਿਵ ਵੀਡੀਓ ਬਣਾਉਣ ਲਈ ਮੈਨੂੰ ਉਤਸ਼ਾਹ ਮਿਲੇਗਾ।